ਆ ਡਾਕਟਰ ਆ ਆਦੂ ਆਦੂ ਬੈਂ ਬਰਾਬਰ ਗੜਾ ਤੇ ਰਾਏ ਨੇ ਭਲਾ ਮੈਂ ਮਕੈਨਿਕ ਨੂੰ ਜਦ ਮਕੈਨਿਕ ਤੇ ਜਾਓ ਲੱਗਦੇ ਬਣਾਤਾ ਨਹੀਂ

ਕੀ ਹੋਇਆ ਸਰ ਲਵਾਉਣ ਹੀ ਚੱਲੇ ਆ ਗਲਤ ਲਵਾ ਲਏ ਘਰੋਂ ਮੁੰਡੇ ਨੇ ਲਵਾਉਣ ਹੀ ਚੱਲੇ ਯਾਰ ਨੇ ਹਾਂਜੀ ਕਿ ਸਟੀਅਰਿੰਗ ਦਾ ਵੀ ਫਰਕ ਆ ਜਿਹੜਾ ਉਪਗਾਰਡ ਲਵਾਇਆ ਦਾ ਉਹ ਵੀ ਬ੍ਰਾਂਡ ਦਾ ਬਕਸੇ ਬੈਣ ਹਾਂਜੀ ਸਾਰਾ ਕੁਝ ਸਰ ਲਵਾਉਣ ਚੱਲੇ ਸਾਕੀ ਜਾਣਾ ਛੋੜੇ ਹਾਂਜੀ ਹਾਰਦ ਲਵਾਉਣ ਚੱਲੇ ਹਰੇ ਇੱਕ ਦਿਨ ਦੀ ਕਰਾਉਣੀ ਆ ਫੇਰ ਲਵਾ ਦੇਣਾ ਹਾਂਜੀ ਸਾਖੀ ਜਾਣ ਕਰਕੇ ਲਵਾਇਆ ਹਾਂਜੀ ਜੀ ਚੱਲ ਜਾਣਾ ਕੱਲ ਫੇਰ ਪਰਸ ਵਾਂਗ ਲਵਾ ਦੇਣੀ ਆ ਹਾਰਨ ਤੇ ਲਵਾਉਣੀ ਚੱਲੇ ਹਾਰਨ ਤੇ ਗੱਲ ਲਵਾ ਲਿਆ ਕੁਛ ਨਹੀਂ ਕੀਤਾ ਹਾਰਨ ਤੋਂ ਡੇਢ ਆ ਇਹ ਬੰਦੇ ਇਹਨਾਂ ਨੇ ਪਾਏ ਨੇ ਟਾਇਰ ਲੋਹੇ ਦਾ ਸਟੀering ਪਾਇਆ ਟਰੱਕ ਵਾਲਾ ਪ੍ਰੈਸ਼ਰ ਹਾਰਨ ਲਾਇਆ ਉੱਤੇ ਵੱਡਾ ਡੈਕ ਲਾਇਆ ਜੀ ਹੁਣ ਇਹਦੇ ਵਿੱਚ ਫਿਰ ਜਦੋਂ ਹੁਣ ਇਹ ਪੈਂਦਾ ਕਿ ਤੇ ਗਰੁੱਪ ਚ ਤੁਸੀਂ ਪਾਉਂਦੇ ਫਿਰ ਲੋਕ ਮਾਰੇ ਕਮੈਂਡ ਕਰਦੇ ਆ ਪਰ ਜੇ ਇਹਨਾਂ ਨੂੰ ਘਰੋਂ ਤਾੜਨਾ ਜਿਨ੍ਹਾਂ ਦੇ ਮਾਪਿਓ ਜੇ ਮੰਨਦੇ ਹੁਣ ਬੱਚੇ ਤੇ ਫਿਰ ਇਹ ਕੰਮ ਨਹੀਂ ਕਰਨੇ ਚਾਹੀਦੇ ਬੱਚਿਆਂ ਲਈ ਵੀ ਘਾਤਕ ਹੈ ਤੇ ਲੋਕਾਂ ਲਈ ਵੀ ਘਾਤਕ ਹੈ ਜੀ ਇਹ ਤੇ ਕਰਨੇ ਚਲਾਣ ਇਹਨਾਂ ਦਾ ਕਰਨੇ ਆ ਜੀ ਕੂਡ ਜਾਂ ਅਦਾਲਤ ਵੱਲੋਂ ਵੀ ਮਨਾਈ ਹੈ ਕਿ ਇਹਦੇ ਵੱਡੇ ਵੱਡੇ ਮਡਗਾੜ ਜਾਂ ਵੱਡੇ ਬਕਸ਼ੇ ਨਹੀਂ ਲੱਗਣੇ ਚਾਹੀਦੇ। ਹਾਂਜੀ ਉਹ ਆਈਆਂ ਸਰਕਾਰੋਂ ਲੈ ਚਿੱਠੀਆਂ ਆਈਆਂ ਤਾਂ ਇਹਨਾਂ ਨੂੰ ਰੋਕੀਦਾ ਜੀ ਉਤਰਾਂ ਕਿਉਂ ਸਾਡਾ ਕਿਹੜਾ ਕਿ ਇਹਨਾਂ ਕੋਈ ਵੈਰ ਆਈ ਤੇ ਇਹੋ ਜੀ ਵੀ ਇਹ ਬੱਚੇ ਰਹਿਣ ਤੇ ਕਿਸੇ ਦਾ ਵੀ ਨੁਕਸਾਨ ਨਾ ਹੋਏ। ਕੀ ਲੱਗਦਾ ਜੇ ਖੜਾ ਟਰੈਕਟਰ ਪਾਈ ਚਾਂਸ ਕਿਸੇ ਗੱਡੀ ਨਾਲ ਲੱਗ ਜੇ ਸਕੂਟਰ ਨਾਲ ਲੱਗ ਜੇ ਨੁਕਸਾਨ ਕੀ ਹੋ ਸਕਦਾ? ਇਹ ਲੈ ਕੇ ਬੈਠ ਜੀ ਇਹਨੇ ਕੀ ਛੱਡਣਾ? ਇਹ ਬੰਪਰਾਂ ਲੋਹੇਦਾਰ। ਬੜਾ ਵੱਡਾ 3 ਫੁੱਟ ਟਰੈਕਟਰ ਤੋਂ ਅੱਗੇ ਆ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਸਕਦਾ। ਉਹ ਹਥਿਆਰ ਦੇ ਇਹਨਾਂ ਨੇ ਬਾਹਰ ਖੇਤੀਬਾੜੀ ਦਾ ਕੰਮ ਹੈ ਪਿੰਡਾਂ 'ਚ ਮਾੜਾ ਮੋਟਾ ਇਹਨਾਂ ਨੂੰ ਰੱਖਣਾ ਪੈਂਦਾ ਕੋਈ ਬਾਹਰ ਜਾਣ ਲਈ ਤੇ ਮੈਂ ਤਾਂ ਅਤਰੂ ਪਿੰਡੂ ਖੇਤਰ ਦੇ ਵਿੱਚ ਰਹਿਣਾ ਨੇ ਰਸਵੇ ਰੋ ਜਾਂਦਾ ਕੰਮ ਕਰਨ ਇਹਨਾਂ ਦੇ ਮਾੜਾ ਮੋਟਾ ਤੇ ਹਥਿਆਰ ਰੱਖਣਾ ਹੀ ਪੈਂਦਾ ਆਪਣੀ ਸੇਫਟੀ ਲਈ ਜੀ ਬਾਦਸ਼ਾਹ ਦਾ ਲਿਉਨੇ ਆਪਣੇ ਅਫਸਰਾਂ ਦੇ ਧਿਆਨ ਦੇ ਵਿੱਚ ਤੇ ਉਦੋਂ ਬਾਅਦ ਜੋ ਬਣਦੀ ਕਾਰਵਾਈ ਕਰਦੇ ਆਂਗੇ